ਜ਼ਿਲ੍ਹਾ ਬਰਨਾਲਾ ਦੇ ਚੁੰਘਾ ਪਿੰਡ ਦੇ ਵਿੱਚ ਖੜ੍ਹੇ ਹਾਂ, ਜਿੱਥੇ ਸਾਡੇ ਨਾਲ ਇੱਕ ਬਹੁਤ ਉੱਘੇ ਜ਼ਿਮੀਂਦਾਰ ਖੜ੍ਹੇ ਨੇ, ਜਿਨ੍ਹਾਂ ਨੇ ਆਪਣੀ ਜੋ ਕਣਕ ਹੈ ਉਹ ਸਰਫੇਸ ਸੀਡਰ ਦੇ ਨਾਲ ਲਗਾਈ ਹੈ। ਅੱਜ ਅਸੀਂ ਸਾਰੇ ਕਿਸਾਨਾਂ ਦੇ ਲਾਭ ਵਾਸਤੇ ਅੱਜ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਕਿ ਉਹਨਾਂ ਨੂੰ ਉਸ ਦਾ ਕਿਸ ਤਰੀਕੇ ਨਾਲ ਲਾਭ ਹੋਇਆ ਜਾਂ ਕੀ ਮੁਸ਼ਕਲਾਂ ਆਈਆਂ। ਤੁਸੀਂ ਦੱਸੋ, ਆਪਣਾ ਐਕਸਪੀਰੀਅੰਸ ਸਾਡੇ ਨਾਲ ਸ਼ੇਅਰ ਕਰੋ।
ਪਹਿਲਾਂ ਨਾਂ ਤੇ
ਜੀ, ਮੈਂ ਨਾਮ ਜਸਪ੍ਰੀਤ ਸਿੰਘ, ਨੰਬਰਦਾਰ, ਪਿੰਡ ਚੁੰਘਾ ਜੀ।
ਜੀ।
ਹਾਂਜੀ, ਇਹ ਆਪਾਂ ਸਰਫੇਸ ਸੀਡਰ ਨਾਲ ਕਣਕ ਦੀ ਜਿਹੜੀ ਬਿਜਾਈ ਕੀਤੀ ਹੈ ਜੀ, ਜਾਣੀ ਬਹੁਤ ਹੀ ਲਾਹੇਵੰਦ ਆ ਜੀ ਕਿਸਾਨਾਂ ਲਈ। ਖਰਚਾ ਵੀ ਘੱਟ ਆ, ਨਾਲੇ ਪਾਣੀ ਪੂਣੀ ਦਾ ਵੀ ਇਹਨੂੰ ਘੱਟ ਲੱਗਦਾ ਆ ਜੀ, ਤੇ ਡਿੱਗਦੀ ਵੀ ਘੱਟ ਆ ਜੀ।
ਅਸੀਂ ਕਈ ਪਿੰਡਾਂ 'ਚ ਗਏ ਸੀ, ਸਾਨੂੰ ਕਿਸਾਨ ਜਿਨ੍ਹਾਂ ਨੇ ਸਰਫੇਸ ਸੀਡਰ ਨਹੀਂ ਵਰਤਿਆ, ਉਹ ਇਹ ਕਹਿ ਰਹੇ ਸੀ ਕਿ ਜਦੋਂ ਸਰਫੇਸ ਸੀਡਰ ਯੂਜ਼ ਕਰਦੇ ਹਾਂ ਤਾਂ ਉਹਦੇ ਪੱਖੇ ਦੇ ਨਾਲ ਬੀਜ ਖਿੰਡ ਜਾਂਦਾ ਹੈ।
ਠੀਕ ਹੈ ਜੀ। ਠੀਕ ਹੈ ਜੀ।
ਤੁਹਾਡਾ ਇਹਦੇ ਬਾਰੇ ਕੀ ਕਹਿਣਾ?
ਨਹੀਂ ਜੀ, ਕੋਈ ਇੱਦਾਂ ਦੀ ਪ੍ਰੋਬਲਮ ਨਹੀਂ ਹੈਗੀ। ਚਲੋ ਦੇਖਣ ਵੇਲੇ ਲੱਗਦੀ ਹੈ, ਬਾਅਦ 'ਚ ਮੰਨ ਲਓ ਵੀ ਪੂਰਤੀ ਦੀ ਬਰਾਬਰ ਹੀ ਹੋ ਜਾਂਦੀ ਹੈ ਜੀ। ਜਿਹੜਾ ਮੰਨ ਲਓ ਵੀ ਜਿੱਥੇ ਦਾਣਾ ਘੱਟ ਡਿੱਗਦਾ, ਉੱਥੇ ਤਕਰੀਬਨ ਉਹ ਕਣਕ ਬੂਟਾ ਮਾਰ ਜਾਂਦੀ ਹੈ ਜੀ, ਬਰਾਬਰ ਹੀ ਰਲ ਜਾਂਦੀ ਹੈ।
ਤੁਹਾਡਾ ਝਾੜ ਕਿਸ ਤਰੀਕੇ ਨਾਲ ਲੱਗ ਰਿਹਾ ਇਸ ਵਾਰ ਦਾ?
ਕਣਕ ਜੀ ਸਾਡਾ 60 ਪਲੱਸ ਹੋਊਗਾ ਜੀ।
60 ਪਲੱਸ ਹੋਊਗਾ।
ਹਾਂਜੀ।
ਓਕੇ, ਤੁਸੀਂ ਕੀ ਕਹਿਣਾ ਚਾਹੁੰਦੇ ਹੋ? 60 ਪਲੱਸ ਜਿਹੜਾ ਝਾੜ ਹੈ ਉਹ ਕੀ ਬਹੁਤ ਵਧੀਆ ਗਿਣਿਆ ਜਾਊਗਾ?
ਜਿਸ ਤਰ੍ਹਾਂ ਫਸਲ ਹੁਣ ਦਿਖ ਰਹੀ ਹੈ, ਬਹੁਤ ਐਵਰੇਜ ਨਾਲੋਂ ਚੰਗੀ ਫਸਲ ਦਿਖ ਰਹੀ ਹੈ। ਤੇ ਤੁਹਾਨੂੰ ਇਹਦੇ ਵਿੱਚ ਕੀ ਕੀ ਫਾਇਦੇ ਲੱਗੇ ਵੀ?
ਫਾਇਦੇ ਤਾਂ ਸਰ ਦੇਖੋ ਜੀ, ਹੁਣ ਮੰਨ ਲਓ ਵੀ ਬਿਜਾਈ ਵੇਲੇ ਸਾਡਾ 2000 ਰੁਪਏ ਦਾ ਫਾਇਦਾ ਉਹ ਹੋ ਗਿਆ ਜੀ।
ਬਿਲਕੁਲ।
ਸਰ 200, 250 ਰੁਪਏ ਨਾਲ ਸਾਡੀ ਕਣਕ ਬੀਜੀ ਗਈ ਜੀ। ਠੀਕ ਹੈ ਜੀ। ਬਾਕੀ ਮੰਨ ਲਓ ਵੀ ਜਿਹੜਾ ਪਾਣੀ ਨਾਲ ਕਣਕ ਨੁਕਸਾਨ ਹੁੰਦਾ ਵੱਧ ਆ, ਮੰਨ ਲਓ ਵੀ ਬਹਿੰਦੀ ਆ, ਉਹ ਨਹੀਂ ਬਹਿੰਦੀ ਜੀ।
ਠੀਕ ਹੈ।
ਉਹ ਨੁਕਸਾਨਕਾਰ ਹੋ ਗਿਆ।
ਤੇ ਜਿਹੜੀ ਕੋਈ ਸਮੇਂ ਦੀ ਬਚਤ ਹੁੰਦੀ ਆ?
ਸਮੇਂ ਦੀ ਵੀ ਬਚਤ ਵੀ ਹੁੰਦੀ ਹੈ ਜੀ। ਮੰਨ ਲਓ ਵੀ ਝੋਨੇ ਵੇਲੇ ਆਪਾਂ ਨੂੰ ਕਿੱਥੇ 20 ਦਿਨ ਕਣਕ ਪਹਿਲਾਂ ਬੀਜਣੀ ਪੈਂਦੀ ਹੈ।
ਬਿਲਕੁਲ।
ਤੇ ਲੇਟ ਬੀਜ ਕੇ ਵੀ ਬਰਾਬਰ ਨਾਲ ਰਲ ਜਾਂਦੀ ਹੈ।
ਹੋ ਜਾਂਦੀ ਹੈ। ਤੇ ਇੱਕ ਜਿਹੜਾ ਜਦੋਂ ਝੋਨਾ ਵੱਢਦੇ ਆ, ਜੇ ਖੇਤ ਸੁੱਕਾ ਵਗੈਰਾ ਤੇ ਉਹ ਵੀ ਫਰਕ ਪੈਂਦਾ?
ਹਾਂ, ਪੈਂਦਾ ਜੀ। ਜੇ ਮੰਨ ਲਓ ਵੀ 20 ਦਿਨ ਪਹਿਲਾਂ ਪਾਣੀ ਬੰਦ ਹੋ ਜਾਏ ਉਹਦਾ, ਉਦੋਂ ਆਪਾਂ ਪਾਣੀ ਤੇ ਹਰੀ ਕਰਨੀ ਹੈ, ਛਿੱਟਾ ਦੇ ਕੇ ਆਪਾਂ ਪਾਣੀ ਲਾ ਕੇ ਕਣਕ ਹਰੀ ਹੋ ਜਾਂਦੀ ਹੈ।
ਤਾਂ ਦੇ ਕੇ ਪਾਣੀ ਲਾ ਕੇ ਤੇ ਕਣਕ ਹਰੀ ਹੋ ਜਾਣੀ ਹੈ।
ਹਾਂਜੀ।
ਖੇਤ ਭਾਵੇਂ ਸੁੱਕਾ ਹੈ, ਕਿੰਨਾ ਸੁੱਕਾ ਹੈਗਾ।
ਸੁੱਕੇ ਦਾ ਹੀ ਫਾਇਦਾ ਜੀ, ਜੇ ਗਿੱਲੇ ਦਾ ਹਜੇ ਥੋੜ੍ਹਾ
ਇਹ ਗੁੱਲੀ ਡੰਡਾ ਵਗੈਰਾ ਉੱਗਣ ਦੇ ਵਿੱਚ ਤੁਹਾਨੂੰ ਕੋਈ ਫਰਕ ਲੱਗਿਆ ਹੋਵੇ?
ਨਹੀਂ ਜੀ, ਬਚਤ ਹੈ ਜੀ, ਇਹਦੇ ਨਾਲ ਫਰਕ ਪੈਂਦਾ ਜੀ।
ਬਿਨਾਂ ਵਾਹੇ ਤੋਂ ਗੁੱਲੀ ਡੰਡਾ ਬਹੁਤ ਘੱਟ ਉੱਗਦਾ।
ਘੱਟ ਹੁੰਦਾ ਜੀ, ਪਰਾਲੀ ਉੱਤੇ ਆ ਜਾਂਦੀਆਂ ਨੇ, ਇਹਦੇ ਕਰਕੇ।
ਤੁਸੀਂ ਕੀ ਸੁਨੇਹਾ ਦੇਣਾ ਚਾਹੋਗੇ ਬਾਕੀ ਜ਼ਿਮੀਂਦਾਰਾਂ ਨੂੰ?
ਜ਼ਿਮੀਂਦਾਰਾਂ ਨੂੰ ਤਾਂ ਜੀ ਸਾਡੇ ਇਹੀ ਸੁਨੇਹਾ ਵੀ ਇਹ ਤਕਨੀਕ ਵਰਤੋ ਜੀ, ਆਪਦਾ ਵੀ ਫਾਇਦਾ ਕਰੋ ਤੇ ਮੰਨ ਲਓ ਵੀ ਧਰਤੀ ਦੀ ਮਾਤਾ ਦਾ ਵੀ ਫਾਇਦਾ ਹੁੰਦਾ ਜੀ। ਥੱਲੇ ਪਾਣੀ ਥੱਲੇ ਜੀਰਦਾ ਜੀ, ਅੱਗ ਦੀ ਬਚਤ ਹੁੰਦੀ ਹੈ ਜੀ, ਪ੍ਰਦੂਸ਼ਣ ਵੀ ਘਟਦਾ ਜੀ।
ਤੇ ਇਹਦੇ ਵਿੱਚ ਅਸੀਂ ਇਹਦੇ ਝਾੜ ਤਜਰਬੇ ਲਈ ਕ੍ਰੌਪ ਕਟਿੰਗ ਕਰ ਰਹੇ ਹਾਂ, ਤਾਂ ਉਹਦੇ ਨਾਲ ਜਿਹੜਾ ਇਹਦਾ ਐਗਜ਼ੈਕਟ ਝਾੜ ਹੈ, ਪਰ ਸਾਨੂੰ ਫਿਰ ਵੀ ਇਹਦਾ ਮੁੱਢਲਾ ਅਨੁਮਾਨ ਆ ਵੀ ਆਮ ਕਣਕਾਂ ਨਾਲੋਂ ਇਹਦਾ ਝਾੜ ਚੰਗਾ ਰਹੇਗਾ।
ਅਸੀਂ ਸਾਰੇ ਕਿਸਾਨ ਵੀਰਾਂ ਨੂੰ ਬੇਨਤੀ ਕਰਾਂਗੇ ਕਿ ਇੱਥੇ ਆ ਕੇ ਚੁੰਘਾ ਪਿੰਡ ਦੇ ਵਿੱਚ ਜਿਹੜੀ ਕਣਕ ਉੱਗੀ ਹੋਈ ਹੈ ਇਸ ਵੇਲੇ, ਉਹਦਾ ਝਾੜ ਦੇਖ ਸਕਦੇ ਨੇ ਕਿ ਕਿੰਨਾ ਅੱਛਾ ਇਹਦਾ ਝਾੜ ਆਇਆ ਤੇ ਸਰਫੇਸ ਸੀਡਰ ਨਾਲ ਕੀ ਕੀ ਫਾਇਦੇ ਹੋਏ ਨੇ। ਇਹਨਾਂ ਨਾਲ ਆ ਕੇ ਉਹ ਡਾਇਰੈਕਟ ਗੱਲ ਵੀ ਕਰ ਸਕਦੇ ਨੇ। ਬਹੁਤ ਬਹੁਤ ਧੰਨਵਾਦ।